ਨਗਰ ਨਿਗਮ ਦੇ ਬਾਗਬਾਨੀ ਵਿਭਾਗ ਨੇ ਗੋਲਡਨ ਗੇਟ, ਤਾਰਾਂ ਵਾਲਾ ਪੁਲ ਅਤੇ ਸਾਰੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਬੂਟਿਆਂ ਦੀ ਕਾਂਟ-ਛਾਂਟ ਅਤੇ ਘਾਹ ਬੂਟਿਆਂ ਆਦਿ ਦੀ ਕਟਾਈ ਸਫਾਈ ਕਰਵਾਈ। ਖਾਸ ਕਰ ਨਗਰ ਕੀਰਤਨ ਦੇ ਰੂਟ ਕਲੀਅਰ ਕੀਤੇ। ਨਗਰ ਕੀਰਤਨ ਗੋਲਡਨ ਗੇਟ ਵੱਲੋਂ 20 ਨਵੰਬਰ ਨੂੰ ਸ਼ਹਿਰ ਵਿੱਚ ਦਾਖਲ ਹੋਵੇਗਾ। ਸੈਕਟਰੀ ਸੁਸ਼ਾਂਤ ਭਾਟੀਆ, ਐਲਐਸਓ ਯਾਦਵਿੰਦਰ ਸਿੰਘ, ਜੇਈ ਰਘੁਨੰਦਨ ਨਟਵੰਤ ਸਿੰਘ, ਜੇਈ ਸੁਖਵਿੰਦਰ ਸਿੰਘ ਵਾਲਾ, ਸੁਪਰਵਾਈਜ਼ਰ ਕੁਲਦੀਪ ਸਿੰਘ ਆਦਿ ਹਾਜ਼ਰ ਸਨ।
ਜਿਹੜਾ ਨਗਰ ਨਿਗਮ ਦਾ ਬਾਗਬਾਨੀ ਵਿਭਾਗ ਹੈ, ਕਿਉਂ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜੇ ਦੇ ਸੰਬੰਧੀ ਯਾਤਰਾ ਜਿਹੜੀ ਪੰਜਾਬ 'ਚ ਆ ਰਹੀ ਹੈ, ਸਪੈਸ਼ਲੀ ਗੁਰੂ ਨਗਰੀ 'ਚ ਆ ਰਹੀ ਹੈ, ਉਹਦੇ ਲਈ ਜਿਹੜੀਆਂ ਵਾ ਅੱਜ ਜੋ ਹਾਰਟੀਕਲਚਰ ਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਸਾਡੇ ਵੱਲੋਂ ਜਿਹੜੀ ਹੈ ਪ੍ਰੋਪਰ ਟ੍ਰਿਮਿੰਗ ਕੀਤੀ ਜਾ ਰਹੀ ਹੈ ਡਿਪਾਰਟਮੈਂਟ ਵੱਲੋਂ, ਨਾਲ ਜਿਹੜਾ ਗ੍ਰੀਨ ਵੇਸਟ ਹੈ ਉਹਨੂੰ ਦੇਖਿਆ ਜਾ ਰਿਹਾ ਵਾ, ਜਿੱਥੇ ਵਾਟਰਿੰਗ ਦੀ ਲੋੜ ਹੈ ਉੱਥੇ ਪਾਣੀ ਦਿੱਤਾ ਜਾ ਰਿਹਾ ਵਾ। ਪਰ ਮੇਰੇ ਇੱਕ ਦੇਖਣ ਚ ਆਇਆ ਕਿ ਜਿਹੜੇ ਲੋਕ ਨੇ ਉਹ ਜਦੋਂ ਤੱਕ ਸਹਿਯੋਗ ਨਹੀਂ ਕਰਨਗੇ, ਇਕੱਲੇ ਡਿਪਾਰਟਮੈਂਟ ਕੋਲੋਂ ਜਿਹੜਾ ਵਾ ਇਹ ਸਫਾਈ ਨਹੀਂ ਹੋ ਸਕਦੀ, ਕਿਉਂਕਿ ਦੇਖਣ 'ਚ ਇਹ ਆਇਆ ਕਿ ਲੋਕ ਪਲਾਸਟਿਕ ਵੇਸਟ ਜਿਹੜਾ ਵਾ ਉਹ ਗ੍ਰੀਨਰੀ ਦੇ ਵਿੱਚ ਵੀ ਸੁੱਟ ਦਿੰਦੇ ਆ। ਮੈਂ ਤਾਂ ਇਹੀ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਮੂਹ ਜਿਹੜੇ ਵੀ ਤੁਹਾਡੇ ਵਿਊਅਰਸ ਨੇ ਕਿ ਸਾਡੀ ਰਿਕੁਐਸਟ ਹੈ ਕਿ ਤੁਸੀਂ ਜਿਹੜਾ ਵਾ ਆਪਣਾ ਕਮ ਸੇ ਕਮ ਜਿਹੜਾ ਪਲਾਸਟਿਕ ਵੇਸਟ ਹੈ ਉਹਨੂੰ ਇੱਦਾਂ ਨਾ ਸੁੱਟੋ, ਉਹਨੂੰ ਡਸਟਬਿਨ 'ਚ ਸੁੱਟੋ। ਇਸ ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖਣ ਲਈ ਸਾਡਾ ਸਹਿਯੋਗ ਦਿਓ। ਸਾਡੇ ਮਾਨਯੋਗ ਕਮਿਸ਼ਨਰ ਸਰਦਾਰ ਵਿਕਰਮਜੀਤ ਸਿੰਘ ਸ਼ੇਰਗਿੱਲ, ਸਾਡੇ ਐਡੀਸ਼ਨਲ ਕਮਿਸ਼ਨਰ, ਜੁਆਇੰਟ ਕਮਿਸ਼ਨਰ, ਸਾਰੀ ਟੀਮ ਜਿਹੜੀ ਹੈ ਦਿਨ ਰਾਤ ਡਟੀ ਹੋਈ ਹੈ। ਪਰ ਜਦੋਂ ਤੱਕ ਲੋਕ ਸਾਡਾ ਸਹਿਯੋਗ ਨਹੀਂ ਕਰਨਗੇ, ਸਾਡੀ ਇਹ ਮੁਹਿੰਮ ਕਿਤੇ ਨਾ ਕਿਤੇ ਜਿਹੜੀ ਹੈ ਉਹ ਓਨਾ ਅਚੀਵ ਨਹੀਂ ਕਰ ਪਾਉਂਦੀ ਜਿੰਨਾ ਅਚੀਵ ਕਰਨਾ ਚਾਹੀਦਾ ਹੈ।